ਉਧਰ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪੈਂਦੀ ਏਸ਼ੀਆ ਦੀ ਪ੍ਰਸਿੱਧ ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਦੀਆਂ ਰੋਲਿੰਗ ਮਿੱਲਾਂ ਨੂੰ ਪ੍ਰਦੂਸ਼ਣ ਵਿਭਾਗ ਦੇ ਵੱਲੋਂ ਪੀਐਨਜੀ ਗੈਸ ਦੇ ਕਰਨ ਦੇ ਦਬਾਅ ਤੇ ਸੂਰਤ ਦੇ ਵਿੱਚ ਜੁਰਮਾਨਾ ਕਰਨ ਦੇ ਦੋਸ਼ ਵਜੋਂ ਅੱਜ ਮੰਡੀ ਗੋਬਿੰਦਗੜ੍ਹ ਦੀਆਂ ਸਾਰੀ ਐਸੋਸੀਏਸ਼ਨਾਂ ਨੇ ਇਕਜੁੱਟ ਹੋ ਕੇ ਰੋਸ ਜਤਾਉਂਦੇ ਹੋਏ ਪੂਰੀ ਇੰਡਸਟਰੀ ਨੂੰ ਇੱਕ ਦਿਨ ਦੇ ਲਈ ਬੰਦ ਕੀਤਾ ਹੈ ਤੇ ਹੜਤਾਲ ਕੀਤੀ ਗਈ ਹੈ। ਤਾਂ ਦੱਸ ਕਿ ਇਸ ਦੌਰਾਨ ਸਾਰੇ ਉਦਯੋਗਿਕ ਕਾਰਖਾਨੇ ਬੰਦ ਰਹੇ ਨੇ, ਜਿਸ ਦੇ ਨਾਲ ਸਰਕਾਰ ਨੂੰ ਕਰੋੜਾਂ ਦਾ ਵਿੱਤੀ ਨੁਕਸਾਨ ਵੀ ਹੋਇਆ। ਤੇ ਇਸ ਸੰਬੰਧੀ ਆਲ ਇੰਡੀਆ ਰੀ ਰੋਲਰਜ਼ ਐਸੋਸੀਏਸ਼ਨ ਦੇ ਪ੍ਰਧਾਨ ਵਿਨੋਦ ਵਸ਼ਿਸ਼ਟ ਅਤੇ ਸਕੱਤਰ ਸੁਸ਼ੀਲ ਸ਼ਰਮਾ ਨੇ ਕਿਹਾ ਕਿ ਸਰਕਾਰ ਦੇ ਵੱਲੋਂ ਮੰਡੀ ਗੋਬਿੰਦਗੜ੍ਹ ਦੀ ਇੰਡਸਟਰੀ ਨੂੰ ਹੀ ਗੈਸ ਤੇ ਕਰਨ ਦੇ ਲਈ ਦਬਾਅ ਬਣਾਇਆ ਜਾ ਰਿਹਾ ਹੈ, ਜਦੋਂ ਕਿ ਹਿਮਾਚਲ ਅਤੇ ਹੋਰ ਰਾਜਾਂ ਦੇ ਵਿੱਚ ਸਾਰੀ ਇੰਡਸਟਰੀ ਕੋਲੇ ਤੇ ਚੱਲ ਰਹੀ ਹੈ, ਜਿਸ ਕਾਰਨ ਮੰਡੀ ਗੋਬਿੰਦਗੜ੍ਹ ਦੇ ਉਦਯੋਗਾਂ ਨੂੰ ਗਵਾਂਢੀ ਸੂਬਿਆਂ ਦੇ ਨਾਲ ਮੁਕਾਬਲਾ ਕਰਨਾ ਮੁਸ਼ਕਿਲ ਹੋਇਆ ਪਿਆ ਹੈ। ਉਹਨਾਂ ਕਿਹਾ ਕਿ ਪੀਐਨਜੀ ਗੈਸ ਕੰਪਨੀ ਦੀਆਂ ਮਨਮਾਨੀਆਂ ਕਾਰਨ ਹੀ ਉਦਯੋਗਪਤੀ ਆਪਣੇ ਮਿਲਾਂ ਨੂੰ ਗੈਸ ਤੋਂ ਕਰਨ ਤੋਂ ਗੁਰੇਜ਼ ਕਰ ਰਹੇ ਨੇ ਤੇ ਸਰਕਾਰ ਨੂੰ ਮੰਗ ਕੀਤੀ ਹੈ ਕਿ ਪੰਜਾਬ ਦੀ ਇੰਡਸਟਰੀ ਨੂੰ ਬਚਾਉਣ ਦੇ ਲਈ ਸਰਕਾਰ ਉਪਰਾਲੇ ਕਰੇ ਤੇ ਕੋਲੇ ਨੂੰ ਛੱਡ ਗੈਸ ਤੇ ਕਰਨ ਦੇ ਲਈ ਇੰਡਸਟਰੀ ਨੂੰ ਸਬਸਿਡੀ ਦਿੱਤੀ ਜਾਵੇ।
ਸਰ, ਇੱਦਾਂ ਵੀ ਜਿਹੜੀ ਕੁਛ ਤਾਂ ਅਸੀਂ ਇਹ ਸਮਝਦੇ ਹਾਂ ਵੀ ਮਿਸ ਇਨਫੋਰਮੇਸ਼ਨ ਹੋਣ ਕਰਕੇ ਕੁਛ ਬੰਦਿਆਂ ਦਾ, ਜਿਹਦੇ 'ਚ ਕੁਛ ਆਪਣੇ ਇੰਟਰਸਟ ਹੁੰਦੇ ਆ, ਉਹਦੇ ਕਰਕੇ ਜਿਹੜੀ ਕੰਪਲੇਂਟ ਕੋਈ ਐਨ ਜੀ ਟੀ 'ਚ ਪਾ ਦਿੰਦਾ, ਜਿਹੜੀ ਪੇਪਰ ਨਿਊਜ਼ ਲੱਗਦੀਆਂ ਉਹ ਵੀ ਹਾਫ ਅੱਧੀ ਅਧੂਰੀ ਲੱਗਦੀਆਂ, ਅਤੇ ਸਾਰਾ ਜਿਹੜਾ ਇਹਦੇ 'ਚ ਠੀਕਰਾ ਹੈਗਾ ਉਹ ਰੋਲਿੰਗ ਮਿਲਾਂ ਦੇ ਉੱਪਰ ਫੋੜਿਆ ਜਾਂਦਾ ਹੈਗਾ, ਜਿਹੜਾ ਪੋਲਿਊਸ਼ਨ ਹੈ ਮੰਡੀ ਗੋਬਿੰਦਗੜ੍ਹ ਦਾ। ਜਦ ਕਿ ਆਈ I T ਨੇ ਇੱਕ ਸਰਵੇ ਕੀਤਾ, ਜਿਹੜਾ ਕਿ ਐਨ ਜੀ ਟੀ ਨੇ ਕਰਾਇਆ ਸੀਗਾ ਸਾਡੇ ਕਹੇ 'ਤੇ ਹੀ, ਜਿਹੜਾ ਕਿ ਦੋ ਹਜ਼ਾਰ ਤੇਈ ਹੁਣ ਸਤੰਬਰ ਅਕਤੂਬਰ 'ਚ ਹੋਇਆ। ਉਹਦੇ 'ਚ ਬੜੀ ਕਲੀਅਰ ਰਿਪੋਰਟ ਆਈ ਹੈ ਵੀ ਜਿਹੜਾ ਇੰਡਸਟਰੀ ਦਾ ਪਾਰਟ ਆ ਉਹ ਤੇਈ ਪਰਸੈਂਟ ਹੈ ਟੋਟਲ ਪੋਲਿਊਸ਼ਨ ਦੇ ਵਿੱਚ, ਅਤੇ ਪੈਂਹਠ ਪਰਸੈਂਟ ਹੈਗਾ ਰੋਡ ਡਸਟ ਅਤੇ ਟਰਾਂਸਪੋਰਟ, ਬਾਕੀ ਦੇ ਹੋਰ ਕਾਰਨ ਆ। ਅਤੇ ਤੇਈ ਪਰਸੈਂਟ ਦੇ ਵਿੱਚ ਜਿਹੜੀ ਰੋਲਿੰਗ ਮਿਲਾਂ ਹੈ ਉਹਨਾਂ ਦਾ ਸ਼ੇਅਰ ਹੈਗਾ ਸਾਰਾ ਚਾਰ ਪਰਸੈਂਟ ਤੋਂ ਵੀ ਘੱਟ, ਪ੍ਰੈਕਟੀਕਲੀ ਦੋ ਪਰਸੈਂਟ ਹੈ। ਸੋ ਦੋ ਪਰਸੈਂਟ ਜੇ ਸਾਰੀ ਇੰਡਸਟਰੀ ਅਸੀਂ ਸਮਝਦੇ ਸਾਰੀ ਨੂੰ ਬੰਦ ਵੀ ਕਰ ਦਿਉ ਤਾਂ ਵੀ ਜਿਹੜਾ ਪੋਲਿਊਸ਼ਨ ਲੈਵਲ ਹੈ ਉਹਦੇ ਉੱਪਰ ਕੋਈ ਜ਼ਿਆਦਾ ਇਫੈਕਟ ਨਹੀਂ ਤੁਹਾਨੂੰ ਦਿਖਣਾ ਵੀ ਰੋਲਿੰਗ ਮਿਲਾਂ ਕਰਕੇ ਇਫੈਕਟ। ਸੋ ਸੱਚਾਈ ਤਾਂ ਇਹ ਹੈ, ਪਰ ਇਹ ਸੱਚਾਈ ਨੂੰ ਛੁਪਾਇਆ ਜਾਂਦਾ ਹੈ। ਅਸੀਂ ਪੋਲਿਊਸ਼ਨ ਬੋਰਡ ਨੂੰ ਵੀ ਦੱਸਿਆ, ਉਹਨਾਂ ਨੂੰ ਵੀ ਦੱਸਿਆ ਵੀ ਰੋਲਿੰਗ ਮਿਲਾਂ ਜਿਹੜੀਆਂ ਆਲਰੇਡੀ ਕੰਪੀਟੀਸ਼ਨ ਦੇ ਵਿੱਚ ਹੈ ਸੀ ਸੀ ਐਮ ਦੇ ਵਿੱਚ, ਗੈਸ ਵਾਲਿਆਂ ਦੀ ਮਨੋਪਲੀ ਹੋਣ ਕਰਕੇ ਉਹ ਜਿਹੜੇ ਰੇਟ ਹੈ, ਜਦੋਂ ਅਸੀਂ ਗੈਸ ਲਿੱਤੀ ਉਹ ਟਾਈਮ ਵੀ ਸਾਨੂੰ ਇਹ ਡਾਊਟ ਸੀਗਾ ਵੀ ਇਹਨਾਂ ਰੇਟ ਵਧਾ ਦੇਣੇ ਮਨੋਪਲੀ ਕਰਕੇ, ਤਾਂ ਉਹ ਟਾਈਮ ਵੀਹ ਇੱਕੀ ਰੁਪਏ ਭਾਅ ਸੀ। ਜਦੋਂ ਸਾਰੇ ਕੰਪਲਸਰੀ ਕਰਤਾ ਵਿਦਇਨ ਵਨ ਈਅਰ ਛਪੰਜਾ ਰੁਪਏ ਰੇਟ ਹੋ ਗਿਆ ਸੀ, ਅਠਵੰਜਾ ਰੁਪਏ ਪਹੁੰਚ ਗਿਆ ਸੀ। ਅਤੇ ਜਦੋਂ ਫਿਰ ਗੌਰਮੈਂਟ ਨੇ ਛੂਟ ਦਿੱਤੀ ਸਾਨੂੰ ਕੋਲੇ ਦੀ, ਤਾਂ ਮੁੜ ਕੇ ਜਿਹੜਾ ਇਹਨਾਂ ਨੇ ਘਟਾਇਆ ਡੇਢ ਸਾਲਾਂ ਦੇ ਵਿੱਚ, ਉਹ ਹੁਣ ਵੀ ਤਰਤਾਲੀ ਚੁਤਾਲੀ ਰੁਪਏ ਰੇਟ ਹੈ। ਸੋ ਜਦੋਂ ਇਹ ਵਧਾਉਂਦੇ ਆ ਮਨੋਪਲੀ ਹੋਣ ਕਰਕੇ ਤਾਂ ਵਿਦਇਨ ਈਅਰ ਵਧਾ ਦਿੰਦੇ ਜਾਂ ਘਟਾਉਂਦੇ ਆ, ਉਹਨੂੰ ਦੋ ਸਾਲ ਤਿੰਨ ਸਾਲ ਲਾਉਂਦੇ ਆ, ਉੱਥੇ ਤੱਕ ਪਹੁੰਚਦੇ ਨਹੀਂ। ਅੱਜ ਦੀ ਡੇਟ ਦੇ ਵਿੱਚ ਜਿਹੜੀ ਪੀ ਐਨ ਜੀ ਹੈ ਉਹ ਲੋਐਸਟ ਹੈ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜਿਹੜਾ ਇੰਡੈਕਸ ਹੈਗਾ, ਉਹਦੇ ਬਾਵਜੂਦ ਜਿਹੜੇ ਰੇਟ ਹੈ ਇਹਨਾਂ ਦੇ ਬੜੇ ਹਾਈ ਹੈ ਮਨੋਪਲੀ ਹੋਣ ਕਰਕੇ। ਅਤੇ ਅਸੀਂ ਪੰਜਾਬ ਹਿੰਦੂ ਆਪਣੇ ਪੀ ਐਨ ਜੀ ਵਾਲਿਆਂ ਨੂੰ ਵੀ ਕਿਹਾ, ਗੋ ਆਪਣੇ ਸੈਂਟਰਲ ਗੌਰਮੈਂਟ ਨੂੰ, ਜਿਹੜੇ ਮਿਨਿਸਟਰ ਆ ਆਪਣੇ, ਪੁਰੀ ਸਾਹਿਬ, ਵੀ ਇਹ ਇਹਦਾ ਕੋਈ ਸਿਸਟਮ ਬਣਾਓ ਇਹਨੂੰ ਰੈਗੂਲੇਟ ਕਰਨ ਦਾ, ਨਹੀਂ ਤਾਂ ਇੰਡਸਟਰੀਆਂ ਬੰਦ ਹੋ ਜਾਣਗੀਆਂ ਜਿਹੜੇ ਰੇਟ ਇਹ ਲਾਉਂਦੇ ਆ। ਸੋ ਉਹਨਾਂ ਨਾਲ ਵੀ ਮੀਟਿੰਗ ਉੱਨੀ ਤਰੀਕ ਨੂੰ ਆਲਰੇਡੀ ਚੱਲ ਰਹੀ ਹੈ। ਸੋ ਕਹਿੰਦੇ ਤਾਂ ਸਾਰੇ ਹੀ ਆ ਵੀ ਠੀਕ ਹੈ, ਤੁਹਾਡੇ ਨਾਲ ਇਨਜਸਟਿਸ ਹੋ ਰਿਹਾ। ਸੋ ਇਨਜਸਟਿਸ ਦੇ ਖਿਲਾਫ ਹੀ ਅਸੀਂ ਸਟ੍ਰਾਈਕ ਕੀਤੀ ਹੈ ਵੀ ਥੋੜ੍ਹਾ ਜਿਹਾ ਕੋਈ ਵੀ ਸਾਡੇ ਖਿਲਾਫ ਐਕਸ਼ਨ ਲੈਣ ਤੋਂ ਪਹਿਲਾਂ ਤੁਸੀਂ ਐਕਚੁਅਲ ਦੇਖੋ ਵੀ ਸਾਡਾ ਰੋਲ ਕਿੰਨਾ ਕੁ ਹੈ। ਅਤੇ ਉਹੀ ਅਸੀਂ ਪ੍ਰੋਟੈਸਟ ਕੀਤਾ ਵੀ ਤੁਸੀਂ ਪ੍ਰੈਕਟੀਕਲ ਹੋਣਾ ਚਾਹੀਦਾ, ਤੁਹਾਨੂੰ ਪਹਿਲਾਂ ਇਹ ਦੇਖਣਾ ਚਾਹੀਦਾ ਵੀ ਜਿਹੜੀ ਇੰਡਸਟਰੀ ਪੋਲਿਊਸ਼ਨ ਦੇ ਵਿੱਚ ਸਭ ਨੂੰ ਘੱਟ ਰੋਲ ਆ, ਔਰ ਜਿਹੜੀ ਸਾਡਾ ਪੋਲਿਊਸ਼ਨ ਸੀ ਜਦੋਂ ਪਹਿਲਾਂ ਇੱਕ ਸਰਵੇ ਹੋਇਆ ਸੀ, ਉਹਦੇ 'ਚ ਜਿਹੜਾ ਇੰਡਸਟਰੀ ਦਾ ਰੋਲ ਸੀ ਪੰਜਾਹ ਪਰਸੈਂਟ ਸੀ ਅਤੇ ਉਹਦੇ ਸੜਕ ਦਾ ਜਿਹੜਾ ਸੀਗਾ, ਸੜਕਾਂ ਦਾ ਰੋਡ ਡਸਟ ਟਰਾਂਸਪੋਰਟ ਉਹ ਪੈਂਤੀ ਪਰਸੈਂਟ ਸੀ। ਅੱਜ ਪੋਜੀਸ਼ਨ ਇਹ ਹੈ ਦਸ ਸਾਲਾਂ ਬਾਅਦ ਜਿਹੜਾ ਹੁਣ ਲੇਟੈਸਟ ਸਰਵੇ ਹੋਇਆ, ਉਹਦੇ ਵਿੱਚ ਸਾਡਾ ਜਿਹੜਾ ਰੋਲ ਰਹਿ ਗਿਆ ਤੇਈ ਪਰਸੈਂਟ, ਪੰਜਾਹ ਤੋਂ ਅਸੀਂ ਤਾਂ ਤੇਈ 'ਤੇ ਪਹੁੰਚ ਗਏ ਅਤੇ ਜਿਹੜੇ ਪੈਂਤੀ 'ਤੇ ਸੀ ਉਹ ਪਹੁੰਚ ਗਏ ਪੈਂਹਠ 'ਤੇ, ਅਤੇ ਜਿਹੜੇ ਪੈਂਹਠ 'ਤੇ ਪਹੁੰਚੇ ਉਹਨਾਂ ਦਾ ਅੱਜ ਵੀ ਉਹਨਾਂ ਉੱਪਰ ਕੋਈ ਵੀ ਐਕਸ਼ਨ ਨਹੀਂ ਲਿੱਤਾ ਜਾ ਰਿਹਾ ਅਤੇ ਜਿਹੜੇ ਤੇਈ 'ਤੇ।
ਇਹ ਜਿਹੜਾ ਕੰਪਲਸਰੀ ਸਾਨੂੰ ਨਾ ਗੈਸ 'ਤੇ ਜਾਣ ਨੂੰ ਕਹਿੰਦੇ ਨੇ, ਜਦ ਕਿ ਗੈਸ ਦੇ ਰੇਟ ਬਹੁਤ ਹਾਈ ਨੇ, ਇਹ ਸਾਨੂੰ ਇਕਨੋਮਿਕਲੀ ਵਾਇਬਲ ਨਹੀਂ ਹੈ। ਉਹ ਜਦੋਂ ਇਹ ਰੇਟ 'ਤੇ ਹੋ ਸਕਦਾ ਸਾਡੀ ਇੰਡਸਟਰੀ ਉਹ ਬੰਦ ਹੋ ਜਾਏ। ਮੇਨ ਗੱਲ ਇਹ ਹੈ, ਜੇ ਇਹਨਾਂ ਨੂੰ ਐਜ਼ ਕੰਪੇਅਰ ਟੂ ਕੋਲਾ ਕਰਨ ਤਾਂ ਸਾਰੇ ਬੰਦੇ ਹੀ ਗੈਸ 'ਤੇ ਆ ਜਾਣ। ਇੱਕ ਮੋਰ ਓਵਰ ਜਿਹੜੀ ਗੈਸ ਹੈ ਉਹ ਇਕੱਲੇ ਗੋਬਿੰਦਗੜ੍ਹ 'ਚ ਹੀ ਲਾਗੂ ਹੈ, ਇਕੁਅਲ ਪਲੇਇੰਗ ਫੀਲਡ ਨਹੀਂ ਹੈ। ਲੁਧਿਆਣੇ ਨਹੀਂ ਹੈ, ਹਿਮਾਚਲ 'ਚ ਨਹੀਂ ਹੈ, ਰਾਜਸਥਾਨ 'ਚ ਨਹੀਂ ਹੈ, ਮਹਾਰਾਸ਼ਟਰ 'ਚ ਨਹੀਂ ਹੈ ਅਤੇ ਗੁਜਰਾਤ ਨਹੀਂ ਹੈ। ਉੱਥੇ ਕੋਲੇ 'ਤੇ ਚੱਲਦੀਆਂ ਮਿੱਲਾਂ ਸਾਰੇ ਕਿਤੇ। ਮੈਂ ਕਹਿੰਦਾ ਸਾਰੇ ਕਿਤੇ ਪੀ ਐਨ ਜੀ ਕਰ ਦੇਣ ਤਾਂ ਇਕੁਅਲ ਕੰਪੀਟੀਸ਼ਨ ਹੋ ਸਕਦਾ, ਨਹੀਂ ਤਾਂ ਪੰਜਾਬ ਦੀ ਇੰਡਸਟਰੀ ਇਕੱਲੀ ਸਫਰ ਕਰੂਗੀ। ਇਹ ਪਹਿਲਾਂ ਹੀ ਸਾਰਿਆਂ ਨਾਲ ਬਹੁਤ ਘੱਟ ਮਾਰਜਨ 'ਤੇ ਕੰਮ ਕਰਦੀ ਹੈ ਅਤੇ ਆਪਣੀ ਜਿਹੜੀ ਸਕਿੱਲ ਨਾਲ ਕਾਮਯਾਬ ਹੈ, ਨਹੀਂ ਤਾਂ ਇੱਥੇ ਕੋਈ ਚਾਰਾ ਨਹੀਂ ਹੈ। ਜਦ ਕਿ ਸਾਰੇ ਸੋਰਸਿਸ ਤੋਂ ਇਹ ਇੰਡਸਟਰੀ ਪਰੇ ਹੈ, ਸੀਪੋਰਟ ਤੋਂ ਇਹ ਪਰੇ ਹੈ, ਖਦਾਨਾਂ ਦੀਆਂ ਲੋਹੇ ਦੀਆਂ ਖਦਾਨਾਂ ਤੋਂ ਇਹ ਪਰੇ ਹੈ। ਇਹ ਸਿਰਫ ਆਪਣੀ ਐਫੀਸ਼ੀਐਂਸੀ ਨਾਲ ਚਲਾ ਰਹੇ ਨੇ ਜਾਂ ਆਪਣੇ ਜ਼ੋਰ ਨਾਲ ਚਲਾ ਰਹੇ ਨੇ। ਜਿਹੜੇ ਟੈਕਨੀਕਲੀ ਪੰਜਾਬੀ ਹੈ ਉਹ ਸਾਊਂਡ ਹੈ, ਉਹ ਆਪਣੀ ਟੈਕਨੀਕ ਨਾਲ ਇਹਨੂੰ ਚਲਾ ਰਹੇ ਨੇ। ਮਿੱਲਾਂ ਇੱਕ ਸੰਕੇਤਿਕ ਹੜਤਾਲ ਕਰੀ ਹੈ ਵੀ ਸਾਨੂੰ ਜਿਹੜਾ ਹੈਗਾ ਘੱਟੋ ਘੱਟ ਛੇ ਸੱਤ ਮਹੀਨੇ ਦਾ ਟਾਈਮ ਦਿੱਤਾ ਜਾਵੇ ਜਾਂ ਵੱਧ, ਇਹ ਤੋਂ ਵੀ ਵੱਧ ਦਿੱਤਾ ਜਾਵੇ, ਤਾਂ ਕਿ ਉਹਨਾਂ ਨੂੰ ਜਿਹੜੀਆਂ ਛੋਟੀ ਇੰਡਸਟਰੀ ਆ ਉਹ ਤਿਆਰ ਹੋ ਜੇ ਅਤੇ ਆਪਣੇ ਇਕਵਿਪਮੈਂਟ ਗੈਸ ਵਾਲੇ ਜਾਂ ਹੋਰ। ਕਰੋੜਾਂ ਰੁਪਈਏ ਦਾ ਤਾਂ ਬਿਜਲੀ ਦਾ ਹੀ ਨੁਕਸਾਨ ਹੈ ਜੀ। ਉੱਦਾਂ ਲੇਬਰ ਵਿਹਲੀ ਹੋ ਗਈ, ਲੇਬਰ ਹੈ ਜਿਹੜੀ ਪਹਿਲਾਂ ਹੀ ਪੰਜਾਬ 'ਚ ਅਨਰੈਸਟ ਕਾਫੀ ਹੈ। ਤੁਸੀਂ ਆਮ ਦੇਖੋਗੇ ਲੁੱਟ ਖੋਹਾਂ ਬਹੁਤ ਵੱਧ ਗਈਆਂ, ਇਹਦੇ ਨਾਲ ਹੋਰ ਵਧਣਗੀਆਂ ਜਿਉਂ ਜਿਉਂ ਅਨਇੰਪਲੋਇਮੈਂਟ ਹੋਊਗੀ ਤਾਂ ਇੱਧਰ ਨੂੰ ਇਹ ਜ਼ਿਆਦਾ ਜ਼ੋਰ ਹੋਏਗਾ ਲੁੱਟਾਂ ਖੋਹਾਂ ਵੱਲ। ਸਾਰੇ ਹਿੰਦੁਸਤਾਨ 'ਚ ਕਿਤੇ ਨਹੀਂ ਪੋਲੂਸ਼ਨ, ਇਕੱਲੇ ਮੰਡੀ ਗੋਬਿੰਦਗੜ੍ਹ 'ਚ ਹੈ।
ਜਿੱਥੇ ਵੀ ਕਿਤੇ ਇੰਡਸਟਰੀ ਚੱਲਦੀ ਹੈ, ਥੋੜ੍ਹਾ ਬਹੁਤ ਤਾਂ ਹੋਊਗਾ, ਲੇਕਿਨ ਇਹਦੇ ਦੂਜੇ ਪਾਸੇ ਜੇ ਦੇਖਿਆ ਜਾਵੇ, ਲੱਖਾਂ ਨੂੰ ਰੋਜ਼ਗਾਰ ਮਿਲਦਾ ਅਤੇ ਗੌਰਮੈਂਟ ਨੂੰ ਰੈਵਨਿਊ ਮਿਲਦਾ। ਜਾਂ ਤਾਂ ਇੰਨੇ ਸੰਸਾਧਨ ਪੈਦਾ ਕਰੇ ਗੌਰਮੈਂਟ, ਸਭ ਨੂੰ ਰੋਜ਼ਗਾਰ ਦੇਵੇ। ਜੇ ਪ੍ਰਾਈਵੇਟ ਅਦਾਰਾ ਉਹਨਾਂ ਨੂੰ ਰੋਜ਼ਗਾਰ ਦਿੰਦਾ ਹੈ, ਉਹਦੇ ਨਾਲ ਕਿੰਨੇ ਚੁੱਲ੍ਹੇ ਚੱਲਦੇ ਨੇ, ਇਹ ਵੀ ਦੇਖਣਾ ਚਾਹੀਦਾ। ਇਕੱਲਾ ਪੋਲਿਊਸ਼ਨ ਨਾ ਦੇਖੇ। ਲੇਕਿਨ ਕਾਫੀ ਕੰਟਰੋਲ ਆ ਪੋਲਿਊਸ਼ਨ ਪਹਿਲਾਂ ਨਾਲੋਂ। ਹੁਣ ਜਿਹੜੀ ਟੈਕਨੋਲੋਜੀ ਕਾਫੀ ਐਡਵਾਂਸ ਹੋ ਗਈ ਹੈ, ਜਿਹੜੇ ਇਕਵਿਪਮੈਂਟ ਆਏ ਨੇ, ਉਹਦੇ ਕੋਲੇ ਨਾਲ ਵੀ ਉਹਦੇ ਨਾਲ ਇੰਨਾ ਪੋਲਿਊਸ਼ਨ ਨਹੀਂ ਹੈ, ਉਹ ਪੋਲਿਊਸ਼ਨ ਕੰਟਰੋਲ ਹੈ। ਜੇ ਉਹ ਦੁਬਾਰਾ ਸਾਰਿਆਂ ਨੂੰ ਕੋਈ ਸਬਸਿਡੀ ਦੇ ਦੇਵੇ ਗੈਸ 'ਤੇ, ਤਾਂ ਹੌਲੀ ਹੌਲੀ ਸਾਰੇ ਸ਼ਿਫਟ ਹੋ ਜਾਣਗੇ, ਕਿਸੇ ਨੂੰ ਕਿਆ ਇਤਰਾਜ਼ ਹੈ? ਮੇਰੇ ਖਿਆਲ 'ਚ ਤਾਂ ਇਹ ਜ਼ਿਆਦਾ ਆਪਸ਼ਨ ਵਧੀਆ ਜੇ ਉਹ ਸਬਸਿਡੀ ਦੇ ਦੇਣ। ਸਰਕਾਰ ਨੂੰ ਮੰਗ ਇਹੀ ਕਰਦੇ ਆ ਵੀ ਜਿਹੜਾ ਗੈਸ ਕੰਪਨੀਆਂ ਦੀ ਮੋਨੋਪਲੀ ਹੈ, ਗੌਰਮੈਂਟ ਦੇ ਨੁਮਾਇੰਦੇ ਉਹਨਾਂ ਨੂੰ ਮਿਲ ਕੇ, ਉਹਨਾਂ ਨਾਲ ਬੈਠ ਕੇ ਇੱਕ ਪ੍ਰਾਈਸ ਮੈਕੈਨਿਜ਼ਮ ਤਿਆਰ ਕਰਨ ਵੀ ਜੇ ਇੰਟਰਨੈਸ਼ਨਲ ਪ੍ਰਾਈਸਿਸ ਇਹ ਹੈ, ਜਿਵੇਂ ਪੈਟਰੋਲ ਦੀਆਂ ਜਾਂ ਤੇਲ ਦੀਆਂ ਕੀਮਤਾਂ ਡਿਸਾਈਡ ਹੁੰਦੀਆਂ, ਉਵੇਂ ਇਹ ਕੋਈ ਮੈਕੈਨਿਜ਼ਮ ਦੇ ਥਰੂ ਡਿਸਾਈਡ ਹੋਵੇ ਅਤੇ ਗੌਰਮੈਂਟ ਦਾ।